ਡਾਇਰੈਕਟਰ ਸਾਹਿਬ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ। ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅਹ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹ ਜਾਣਨਾ ਚਾਹੁੰਦੇ ਸੀ।
ਜੀ ਜੀ ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਬਾਕੀ ਕੋਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖ਼ਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ?
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ?
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ। ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ, ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ, ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਜੀ।
ਠੀਕ
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਵੱਲੋਂ ਦੱਸੀ ਸੀ ਬੀਤੀ ਗਈ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅਹ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ।
ਹਾਂਜੀ,
ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਹੀ ਇਹ ਪੁੱਛਣਾ ਬਣਦਾ ਹੀ ਨਹੀਂ।
ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ।
ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜਾਂ ਅ, ਅੰਦਰ ਮੱਥਾ ਵੀ ਟੇਕੋਗੇ ਜੀ?
ਜੀ ਬਿਲਕੁਲ। ਜੀ ਬਿਲਕੁਲ।
ਧੰਨਵਾਦ। ਡਾਇਰੈਕਟਰ ਸਾਹਿਬ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ। ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅਹ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹ ਜਾਣਨਾ ਚਾਹੁੰਦੇ ਸੀ।
ਜੀ ਜੀ ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਬਾਕੀ ਕੋਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖ਼ਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ?
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ?
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ। ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ, ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ, ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਜੀ।
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਵੱਲੋਂ ਦੱਸੀ ਸੀ ਬੀਤੀ ਗਈ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅਹ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ।
ਹਾਂਜੀ,
ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਹੀ ਇਹ ਪੁੱਛਣਾ ਬਣਦਾ ਹੀ ਨਹੀਂ।
ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ।
ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜਾਂ ਅੰਦਰ ਮੱਥਾ ਵੀ ਟੇਕੋਗੇ?
ਜੀ ਬਿਲਕੁਲ। ਜੀ ਬਿਲਕੁਲ।
ਜੀ, ਧੰਨਵਾਦ। ਸਰ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ, ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅਹ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹ ਜਾਣਨਾ ਚਾਹੁੰਦੇ ਸੀ।
ਜੀ ਨਹੀਂ, ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਬਾਕੀ ਕੋਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ?
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ?
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ, ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ, ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਵੱਲੋਂ ਸੀ ਦੀ ਕੀਤੀ ਗਈ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅਹ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਇਹ ਪੁੱਛਣਾ ਬਣਦਾ ਹੀ
ਹਾਂਜੀ, ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਨਹੀਂ। ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜਾਂ ਅ, ਅੰਦਰ ਮੱਥਾ ਵੀ ਟੇਕੋਗੇ?
ਜੀ ਬਿਲਕੁਲ। ਜੀ ਬਿਲਕੁਲ।
ਜੀ, ਧੰਨਵਾਦ। ਸਰ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ, ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅਹ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹ ਜਾਣਨਾ ਚਾਹੁੰਦੇ ਸੀ।
ਜੀ ਨਹੀਂ, ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਬਾਕੀ ਕੋਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ?
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ?
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ, ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ, ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਵੱਲੋਂ ਸੀ ਦੀ ਕੀਤੀ ਗਈ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅਹ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਇਹ ਪੁੱਛਣਾ ਬਣਦਾ ਹੀ
ਹਾਂਜੀ, ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਨਹੀਂ। ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜਾਂ ਅ, ਅੰਦਰ ਮੱਥਾ ਵੀ ਟੇਕੋਗੇ?
ਜੀ ਬਿਲਕੁਲ। ਜੀ ਬਿਲਕੁਲ।
ਜੀ, ਧੰਨਵਾਦ। ਸਰ, ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ, ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅਹ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹ ਜਾਣਨਾ ਚਾਹੁੰਦੇ ਸੀ।
ਜੀ ਜੀ ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਬਾਕੀ ਕੋਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ?
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ।
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ, ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਵੱਲੋਂ ਸੀ ਜੀ ਬੇਟੀ ਗਈ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅਹ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਇਹ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ।
ਹਾਂਜੀ,
ਇੱਥੇ ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਹੀ ਇਹ ਪੁੱਛਣਾ ਬਣਦਾ ਹੀ ਨਹੀਂ।
ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜਾਂ?
ਜੀ ਬਿਲਕੁਲ।
ਅ, ਅੰਦਰ ਮੱਥਾ ਵੀ ਟੇਕੋਗੇ ਜੀ?
ਜੀ ਬਿਲਕੁਲ।
ਜੀ, ਧੰਨਵਾਦ। ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ, ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅਸੀਂ ਇਹ ਜਾਣਨਾ ਚਾਹੁੰਦੇ ਸੀਗੇ, ਸਾਰਾ ਮੀਡੀਆ ਇਹ ਜਾਣਨਾ ਚਾਹੁੰਦਾ ਹੈ, ਤੁਸੀਂ ਉੱਥੇ ਸੀਗੇ, ਉੱਥੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਉਹ ਅ, ਚੱਲਿਆ, ਉੱਥੇ ਸਮਾਗਮ ਹੋਇਆ, ਉੱਥੇ ਗਾਣੇ ਗਾਏ ਗਏ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ? ਕਿਉਂਕਿ ਅੱਜ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ, ਅਸੀਂ ਉਹ ਜਾਣਨਾ ਚਾਹੁੰਦੇ ਸੀ।
ਜੀ ਜੀ ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾ ਦੱਸਾਂ, ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਦੱਸ ਦਿੱਤਾ। ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦਿੱਤੀ।
ਬਾਕੀ ਕੋਤਾਹੀ ਹੋਈ ਹੈ, ਗਲਤੀ ਹੋਈ ਹੈ ਜੀ, ਮੰਨਦੇ ਹੋ?
ਤੇ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਆਉਂਦਾ, ਉਹ ਇਹ ਮੰਨ ਕੇ ਹੀ ਆਉਂਦਾ।
ਠੀਕ ਹੈ ਜੀ, ਮਤਲਬ ਮੰਨਦੇ ਹੋ ਵੀ ਗਲਤੀ ਹੋਈ ਹੈ?
ਮੈਂ ਕਿਹਾ ਜਦੋਂ ਕੋਈ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੁੰਦਾ, ਉਹਦਾ ਇਹੀ ਮਤਲਬ ਹੁੰਦਾ।
ਥੋੜੀ ਮੈਨੇਜਮੈਂਟ ਦੇ ਵਿੱਚ ਵੀ ਥੋੜੀ ਮਿਸਕਮਿਊਨੀਕੇਸ਼ਨ ਸੀਗੀ ਜੀ।
ਮੈਨੇਜਮੈਂਟ ਜਿਹੜੀ ਆ, ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ, ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ ਜਿਹੜੇ ਉਹਦੇ ਮੈਨੇਜਰ ਨੇ।
ਠੀਕ ਹੈ, ਕੋਈ ਤੁਸੀਂ ਵਿਭਾਗੀ ਕਾਰਵਾਈ ਵੀ ਕਰੋਗੇ? ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹ ਰੋਕਿਆ ਨਹੀਂ ਪ੍ਰੋਗਰਾਮ?
ਨਹੀਂ, ਮੈਂ ਆਪ ਜ਼ਿੰਮੇਵਾਰ ਹਾਂ।
ਅੱਛਾ, ਤੁਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹੋ।
ਸਰ, ਜੈਕਾਰੇ ਲਾਉਣ ਤੋਂ ਵੀ ਰੋਕਿਆ ਗਿਆ ਸੀ, ਇਹ ਵੀ ਗੱਲ ਸਿੰਘ ਸਾਹਿਬ ਵੱਲੋਂ ਸੀ ਜੀ ਬੇਟੀ ਗਈ।
ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ, ਅਹ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਭੁਗਤਣ ਲਈ ਤਿਆਰ ਹੋ ਜੀ?
ਜੇ ਇਹ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ।
ਹਾਂਜੀ,
ਇੱਥੇ ਇੱਥੇ ਆਉਣ ਦਾ ਮਤਲਬ ਹੀ ਇਹ ਹੈ, ਗੱਲ ਹੀ ਇਹ ਪੁੱਛਣਾ ਬਣਦਾ ਹੀ ਨਹੀਂ।
ਠੀਕ ਹੈ ਜੀ, ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ।
ਠੀਕ ਹੈ ਜੀ, ਠੀਕ ਹੈ। ਪਰਿਵਾਰ ਨਾਲ ਆਏ ਹੋ ਜਾਂ?
ਜੀ ਬਿਲਕੁਲ।
ਅ, ਅੰਦਰ ਮੱਥਾ ਵੀ ਟੇਕੋਗੇ ਜੀ?
ਜੀ ਬਿਲਕੁਲ।
ਜੀ, ਧੰਨਵਾਦ।